ਗੇਮ ਪੈ ਗਈ ਪੁੱਠੀ ਟਰੰਪ ਦੇ ਆਉਣ ਤੋਂ ਬਾਅਦ। ਪਾਵਰ ਚ ਆਇਆ ਹੀ ਇਸ ਲਈ ਸੀ, ਉਹ ਕਹਿੰਦਾ ਸਭ ਤੋਂ ਪਹਿਲਾਂ ਮੈਂ ਆਊਟਸਾਈਡਰਸ ਬਾਹਰ ਕੱਢਣੇ ਜਿਹੜੇ illegal ਇਮੀਗ੍ਰੈਂਟਸ ਨੇ। ਉਹਦਾ ਬਿਆਨ ਸੀਗਾ ਇਹ।
They come from Asia. They come from all over the world. They come from the Middle East, Yemen. People are coming in from Yemen. Large numbers of people are coming in from China. And if you look at these people, did you see them? They are physically fit. They're 19 to 25. Almost everyone is a male. I think they're building an army. They are 29,000 people. I think they're building an army. This is not, you know, it's interesting. Did you see them? They all have tents. They all have gas-fired stoves. I mean, this is not like an illegal immigrant. They're building something. They have something in mind. They want to get us from within. We're going to end all of that stuff.
ਫਿਰ ਰਿਸਕ ਵੀ ਅਸੀਂ ਲਿਆ, ਆਪਣੀ ਮਰਜ਼ੀ ਨਾਲ ਲਿਆ। ਅਸੀਂ ਦੂਸਰੇ ਬੰਦੇ ਨੂੰ ਕਿਵੇਂ ਬਲੇਮ ਕਰ ਦਈਏ ਇਸ ਚੀਜ਼ ਲਈ? ਅੱਜ ਤੱਕ ਦੇਖੋ ਕਿੰਨੇ ਲੋਕ ਦੁਨੀਆ ਤੋਂ, ਇੰਡੀਆ ਚੋਂ ਹੀ ਲਾ ਲਈਏ ਆਪਾਂ, illegal ਇਮੀਗ੍ਰੈਂਟ ਬਣ ਕੇ ਅਮਰੀਕਾ ਪਹੁੰਚੇ ਆ। ਉੱਥੇ ਜਾ ਕੇ ਅਸਾਈਲਮ ਪਾਈ, ਪੱਕੇ ਹੋ ਗਏ, ਅਮਰੀਕਨ ਪਾਸਪੋਰਟ ਮਿਲ ਗਿਆ, ਫਿਰ ਕੀ ਕਹਿੰਦੇ ਆ, ਅਸੀਂ ਅਮਰੀਕਨ ਸਿਟੀਜ਼ਨਸ ਹੋ ਗਏ, ਮਜ਼ਾ ਆ ਗਿਆ, ਅਸੀਂ ਹੁਣ ਅਮਰੀਕਨਸ ਨੇ। ਫਿਰ ਦੂਜਿਆਂ ਨੂੰ ਇਹ ਲੱਗਦਾ ਯਾਰ ਕਿੰਨਾ ਸੌਖਾ ਕੰਮ ਹੈ, 30 ਲੱਖ ਦੇ ਕੇ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਜਾਣੀ ਹੈ, ਸਾਲ ਡੇਢ ਸਾਲ 2 ਸਾਲ ਅਸਾਈਲਮ ਦਾ ਕੇਸ ਚੱਲੂਗਾ, ਪੇਪਰ ਮਿਲ ਜਾਣੇ ਆ, ਟਰੱਕ ਚਲਾਉਣ ਲੱਗ ਜਾਂਗੇ, 10-12 ਹਜ਼ਾਰ ਡਾਲਰ ਮਹੀਨੇ ਦਾ ਉੱਥੋਂ ਬਣਨ ਲੱਗ ਜਾਣਾ, ਬਸ ਫਿਰ ਤਾਂ ਮੌਜਾਂ ਹੀ ਹੋ ਵੀ ਇਦਾਂ ਹੀ ਰਿਹਾ ਸੀਗਾ। ਪਰ ਹੁਣ ਗੇਮ ਪੈ ਗਈ ਪੁੱਠੀ ਟਰੰਪ ਦੇ ਆਉਣ ਤੋਂ ਬਾਅਦ। ਹੁਣ ਜਿਹੜੇ ਬੰਦੇ ਗਏ ਸੀ ਜਿਵੇਂ ਜਿਵੇਂ ਫੜੇ ਗਏ ਉਵੇਂ ਉਵੇਂ ਡਿਪੋਰਟ ਹੋ ਰਹੇ ਆ। ਤਾਂ ਹੁਣ 40 ਲੱਖ ਲਾਇਆ, ਚੁੱਭਦਾ ਪਿਆ, ਪਾਵਰ ਦਿਖਾ ਰਿਹਾ ਆਪਣੀ। ਉਹਨੇ ਇੰਡੀਆ ਨੂੰ ਭੇਜ ਕੇ ਪੂਰੀ ਦੁਨੀਆ 'ਚ ਪਾਵਰ ਇਹ ਦਿਖਾਈ ਹੈ ਵੀ India is the most biggest populated country, ਜਿਹੜਾ ਇੱਕ ਗਰੋਇੰਗ ਇਕਨੋਮੀ ਹੈ, ਵੀ ਮੈਂ ਇੱਕ ਸੈਕਿੰਡ 'ਚ ਤੁਹਾਨੂੰ ਖਤਮ, ਤੁਹਾਡੀ ਵੈਲਿਊ ਜ਼ੀਰੋ ਕਰ ਸਕਦਾ। ਉਹਨੇ ਵੈਲਿਊ ਕਰਕੇ ਜ਼ੀਰੋ ਕਰਕੇ ਦਿਖਾਈ ਹੈ। ਪਹਿਲਾਂ ਵੀ ਡਿਪੋਰਟ ਹੁੰਦੇ ਸੀ, ਗੱਲ ਨੂੰ ਸਮਝੋ ਨਜ਼ਾਕਤ ਨੂੰ, ਦੁਨੀਆ ਪਹਿਲਾਂ ਵੀ ਡਿਪੋਰਟ ਹੁੰਦੀ ਸੀ, ਏਅਰਲਾਈਨਸ ਲੈ ਕੇ ਆਉਂਦੀਆਂ ਸੀਗੀਆਂ, ਉਹਦੇ ਵਿੱਚ ਬਿਠਾ ਕੇ ਭੇਜਿਆ ਜਾਂਦਾ ਟਿਕਟ ਦਵਾ ਕੇ। ਹੁਣ ਆਰਮੀ ਦਾ ਜਹਾਜ਼ ਆਇਆ, ਕਾਰਗੋ ਆਇਆ, ਉਹ ਵੀ ਜਿਹਦੇ ਵਿੱਚ ਬੰਨ ਕੇ ਬਿਠਾ ਕੇ ਭੇਜਿਆ ਗਿਆ ਵੀ I am the most powerful man in the world ਤੇ ਮੈਂ ਕੁਝ ਵੀ ਕਰ ਸਕਦਾ। ਉਹਨੇ ਆਪਣੀ ਪਾਵਰ ਦਿਖਾਈ ਹੈ ਤੇ ਕੋਈ ਕੁਝ ਬੋਲ ਹੀ ਨਹੀਂ ਪਾਇਆ। ਇਹ ਨਹੀਂ ਲਾਅ ਟਰੰਪ ਨੇ ਹੁਣ ਬਣਾਇਆ ਆਉਂਦੇ ਸਾਰੇ, ਪਹਿਲਾਂ ਵੀ ਸੀਗੇ, ਪਹਿਲਾਂ ਉਹ ਥੋੜਾ ਫਲੈਕਸੀਬਲ ਸੀਗੇ, ਛੱਡੀ ਜਾ ਰਹੇ ਸੀ, ਰਿਲੀਜ਼ ਕਰੀ ਜਾ ਰਹੇ ਸੀ, ਪਰ ਹੁਣ ਨਹੀਂ ਕਰ ਰਹੇ। ਸਭ ਕੁਝ ਪਹਿਲਾਂ ਸੀਗਾ, ਪਰ ਹੁਣ ਸਟ੍ਰਿਕਟ ਹੋ ਗਏ ਉਹ। ਹੁਣ ਸਟ੍ਰਿਕਟ ਹੋ ਗਏ ਤਾਂ ਹੁਣ ਸਾਰੇ ਚੀਕਾਂ ਮਾਰ ਰਹੇ ਨੇ ਵਾਪਸ। ਅਸੀਂ 35 ਲੱਖ ਲਾਇਆ, ਅਸੀਂ ਸਾਰਿਆਂ ਫੈਮਿਲੀ ਮੈਂਬਰਸ ਨੇ ਡਿਸੀਜਨ ਲਿਆ ਸੀਗਾ ਪੈਸੇ ਲਾ ਕੇ ਬਾਹਰ ਜਾਵਾਂਗੇ, ਇੰਨੇ ਡਾਲਰ ਮਹੀਨੇ ਦੇ ਬਣਨੇ ਹੀ ਬਣਨੇ ਆ। ਤੁਸੀਂ ਪਹਿਲਾਂ ਇੱਕ ਪਾਸੇ ਦੀ ਪਲੈਨਿੰਗ ਕਰੀ ਸੀ, ਉਹ ਪਲਾਨ ਜਦੋਂ ਫੇਲ ਹੋ ਗਿਆ, ਆਬਵੀਅਸਲੀ ਪਤਾ ਹੀ ਸੀ ਵੀ ਇਲੀਗਲ ਪਲਾਨ ਹੈ ਸਾਰਾ ਇਹ। ਜਦੋਂ ਇਹ ਪਲਾਨ ਫੇਲ ਹੋ ਗਿਆ ਤਾਂ ਤੁਸੀਂ ਬੈਕਅਪ ਪਲਾਨ ਤੁਹਾਡੇ ਕੋਲ ਕੀ ਹੈ? ਇਹੀ ਹੋਣਾ ਚਾਹੀਦਾ ਸੀਗਾ ਵੀ ਜੇ ਵਾਪਸ ਆ ਗਏ ਤਾਂ ਉਹਤੋਂ ਬਾਅਦ ਆਪਾਂ ਕੀ ਕਰਾਂਗੇ, ਜੇ ਉੱਥੇ ਡਿਪੋਰਟ ਕਰ ਦਿੱਤਾ ਗਿਆ ਫਿਰ ਅਸੀਂ ਕੀ ਕਰਾਂਗੇ। ਉਹਦੇ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ ਸੀਗਾ, ਕਿਉਂਕਿ ਹਰ ਕਿਸੇ ਨੂੰ ਡਾਲਰ ਦਿਖਦੇ ਸੀ ਬਾਹਰ ਅਮਰੀਕਾ ਦੇ ਬਣਦੇ ਵੀ ਇੰਨੇ ਡਾਲਰ ਤਾਂ ਮਹੀਨੇ ਦੇ ਬਣ ਹੀ ਜਾਣੇ ਆ, ਕੀ ਫਰਕ ਪੈਂਦਾ, ਕਿਉਂਕਿ ਦੁਨੀਆ ਚਲੇ ਹੀ ਇਸ ਤਰੀਕੇ ਨਾਲ ਇੰਨੀ ਗਈ, ਕਿਸੇ ਨੇ ਸੋਚਿਆ ਹੀ ਨਹੀਂ ਸੀ ਵੀ ਡਿਪੋਰਟ ਵੀ ਹੋ ਜਾਵਾਂਗੇ ਅਸੀਂ।
ਹੁਣ ਡਿਪਰੈਸ਼ਨ 'ਚ ਜਾਣ ਨਾਲ ਰਾਜੇ ਕੁਛ ਨਹੀਂ ਹੋਣਾ ਹੈਗਾ। ਤੁਸੀਂ ਕੀ ਕਰੋ, ਜਿੱਥੇ ਜਿਹੜੇ ਹਾਲਾਤਾਂ 'ਚ ਹੈਗੇ ਉੱਥੋਂ ਹੀ ਦੁਬਾਰਾ ਰੀਸਟਾਰਟ ਕਰਨ ਦੀ ਕੋਸ਼ਿਸ਼ ਕਰੋ। ਜਿਹੜਾ ਪੈਸਾ ਲੱਗਿਆ ਉਹ ਤਾਂ ਲੱਗ ਚੁੱਕਿਆ, ਉਹ ਤਾਂ ਜਾ ਚੁੱਕਿਆ। ਪਰ ਇੱਕ ਗੱਲ ਯਾਦ ਰੱਖਿਓ, ਗੁਰੂ ਸਾਹਿਬ ਨੇ ਇੱਕ ਗੱਲ ਹੋਰ ਮੋਟੀਵੇਸ਼ਨਲ ਆਪਾਂ ਨੂੰ ਕੋਟ ਸਮਝਾਇਆ ਗੁਰਬਾਣੀ 'ਚ ਦੇ ਕੇ। ਉਹ ਕਹਿੰਦੇ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਉਹ ਕਹਿੰਦੇ ਜੇ ਹਾਲਾਤ ਬਹੁਤ ਖਰਾਬ ਵੀ ਹੋ ਜਾਣ, ਕਹਿੰਦੇ ਸਮਝਦਾਰੀ ਵਰੋ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰਨਾ। ਸਵਾਰਨਾ ਮੀਨ ਜੇ ਕੋਈ ਵਿਗੜ ਗਿਆ, ਸਵਾਰਨਾ ਫਿਰ ਉਹਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਜਿਵੇਂ ਜਿਵੇਂ ਅਮਰੀਕਾ ਤੋਂ ਜਹਾਜ਼ ਉਤਰਦੇ ਜਾ ਰਹੇ ਨੇ, ਉਦਾਂ ਉਦਾਂ ਮੁੰਡੇ ਜਿਹੜੇ ਨੌਜਵਾਨ ਨੇ ਉਹ ਡਿਪਰੈਸ਼ਨ ਦਾ ਸ਼ਿਕਾਰ ਵੀ ਹੁੰਦੇ ਜਾ ਰਹੇ ਨੇ। ਉਹਨਾਂ ਦੇ ਘਰ ਦੇ, ਉਹਨਾਂ ਆਪ ਨਾਲ ਸਗੇ ਸੰਬੰਧੀ, ਇੱਥੋਂ ਤੱਕ ਗੱਲ ਪਹੁੰਚ ਰਹੀ ਹੈ ਕਿ ਆਤਮ ਹੱਤਿਆ ਤੱਕ ਦੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਦਿਮਾਗਾਂ ਦੇ ਵਿੱਚ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਮਾਪੇ ਇਹ ਸੋਚ ਸੋਚ ਕੇ ਪਰੇਸ਼ਾਨ ਨੇ ਕਿ ਉਹ ਕਿਵੇਂ ਇੰਨਾ ਕਰਜ਼ਾ ਲਾਹੁਣਗੇ। ਸਾਨੂੰ ਇਹੀ ਸੋਚਣ ਤੇ ਮਜਬੂਰ ਕੀਤਾ ਜਾ ਰਿਹਾ ਹੈ ਕਿ ਸਭ ਤੋਂ ਪਹਿਲਾਂ ਤਾਂ ਕਰਜ਼ਾ ਹੀ ਲਾਹ ਕੇ ਦਿਖਾ ਦਿਓ, ਉਹੀ ਬਹੁਤ ਵੱਡਾ ਮਸਲਾ ਹੈ ਇਸ ਸਮੇਂ ਦੇ ਵਿੱਚ। ਤੇ ਉਸ ਤੋਂ ਵੱਡਾ ਮਸਲਾ ਇਹ ਹੈ ਕਿ ਡਿਪਰੈਸ਼ਨ ਜਿਹੜਾ ਆ ਉਹ ਬਹੁਤ ਜ਼ਿਆਦਾ ਹਾਵੀ ਹੋ ਰਿਹਾ ਹੈ। ਅੱਜ ਸਾਡੇ ਨਾਲ ਗੱਲ ਕਰਨ ਵਾਸਤੇ ਮੌਜੂਦ ਹੋਣਗੇ Life Coach Randeep Singh. ਸਵਾਗਤ ਕਰਦੇ ਹਾਂ ਸਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, thank you, ਬਹੁਤ ਵਧੀਆ ਜੀ।
ਤੁਸੀਂ ਡਿਪਰੈਸ਼ਨ ਦੇ ਉੱਤੇ ਕੰਮ ਕਰਦੇ ਹੋ, ਤੁਸੀਂ ਐਂਜਾਈਟੀ ਦੇ ਉੱਤੇ ਕੰਮ ਕਰਦੇ ਹੋ, ਤੁਸੀਂ ਓਵਰ ਥਿੰਕਿੰਗ ਤੇ ਕੰਮ ਕਰਦੇ ਹੋ।
ਠੀਕ ਹੈ ਜੀ, ਠੀਕ ਹੈ ਜੀ,
ਸਰ, ਹੁਣ ਮੈਨੂੰ ਇੰਜ ਲੱਗਦਾ ਹੈ ਕਿ ਸ਼ਾਇਦ ਜੇ ਮੈਂ ਤੁਹਾਡੇ ਬਾਰੇ ਦੱਸਾਂ ਤਾਂ ਇਹ ਬਹੁਤ ਛੋਟੀ ਗੱਲ ਹੋ ਜੂਗੀ, ਲੋਕ ਤੁਹਾਨੂੰ ਬਹੁਤ ਨੇੜੇ ਤੋਂ ਜਾਣਦੇ ਨੇ। ਜੇ ਮੈਂ ਹੁਣ ਵੇਖਦਾ ਹਾਂ ਸਰ, ਨੌਜਵਾਨ ਜਿਹੜੇ ਮੁੰਡੇ ਹੁੰਦੇ ਨੇ, ਕਹਿੰਦੇ ਕਿਸੇ ਵੀ ਦੇਸ਼ ਨੂੰ ਜੇ ਜਾਣਨਾ ਹੋਵੇ ਤਾਂ ਉਹਦੀ ਨੌਜਵਾਨ ਪੀੜ੍ਹੀ ਨੂੰ ਵੇਖੋ ਕਿ ਉਹ ਕੀ ਕਰਦੇ ਨੇ।
ਹਾਂਜੀ ਬਿਲਕੁਲ।
ਪਰ ਹੁਣ ਜੋ ਪੰਜਾਬ ਦੇ ਹਾਲਾਤ ਨੇ, ਉਹ ਇਹ ਦੇਖਦੇ ਆ ਕਿ ਮੁੰਡੇ ਜਿਹੜੇ, ਕੁੜੀਆਂ ਲਾ ਲਓ, ਮੁੰਡੇ ਲਾ ਲਓ, ਜਿਹੜੇ ਜਿਵੇਂ ਜਿਵੇਂ ਅਮਰੀਕਾ ਤੋਂ ਵਾਪਸ ਆਏ ਨੇ, ਕੋਈ 15 ਦਿਨ ਪਹਿਲਾਂ ਗਿਆ ਸੀ, ਕੋਈ 40 ਲੱਖ ਗਿਆ, ਕੋਈ 50 ਲੱਖ ਗਿਆ, ਕਿਸੇ ਨੇ ਏਜੰਟਾਂ ਦੇ ਨਾਮ ਪੈਲੀ ਕਰਾਤੀ ਸੀ 5 ਕਿੱਲੇ ਕੇ ਬਈ ਤੂੰ ਰੱਖ ਲਾ, ਇਹ ਤੇਰੇ ਨਾਮ ਆ, ਸਾਡਾ ਮੁੰਡਾ ਅਮਰੀਕਾ ਭੇਜ ਦੇ, ਕੁੜੀ ਅਮਰੀਕਾ ਭੇਜ ਦੇ।
ਹੂੰ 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 ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ।
ਕੀ ਲੱਗਦਾ ਕਿ ਹੁਣ ਡਿਪਰੈਸ਼ਨ ਇੰਨਾ ਜ਼ਿਆਦਾ ਵੱਧ ਰਿਹਾ ਉਹਨਾਂ ਦੇ ਮਨਾਂ ਦੇ ਵਿੱਚ?
ਦੇਖੋ, ਆਪਣੀ ਚੋਇਸ ਨਾਲ ਪੈਸੇ ਦਿੱਤੇ ਆ, ਆਪਣੀ ਚੋਇਸ ਨਾਲ ਅਸੀਂ ਬਾਹਰ ਗਏ ਆ। ਹੁਣ ਇੱਕ ਬੰਦਾ ਜੋ ਕਹਿੰਦਾ ਮੈਂ ਤੁਹਾਡਾ ਵੀਜ਼ਾ, ਇੱਕ ਤੁਸੀਂ ਕਹਿੰਦੇ ਕਿਸੇ ਬੰਦੇ ਕੋਲ ਜਾਣਾ ਯਾਰ ਮੈਂ ਅਮਰੀਕਾ ਜਾਣਾ, ਉਹ ਕਹਿੰਦਾ ਜੀ ਭੇਜ ਦਾਂਗੇ।
ਹੂੰ
ਉਹ ਕਹੂਗਾ ਜੀ ਮੈਂ ਤਾਂ 25 ਲੱਖ ਲੈਣਾ, ਐਗਜ਼ਾਮਪਲ ਦੇ ਰਿਹਾ ਮੈਂ।
ਹੂੰ
ਉਹ ਕਹਿੰਦਾ ਠੀਕ ਹੈ ਵੀ ਆਪਾਂ ਫਲਾਣੇ ਫਲਾਣੇ ਰਸਤੇ, ਨਹੀਂ ਨਹੀਂ ਇੱਦਾਂ ਨਹੀਂ ਜਾਣਾ ਹੈਗਾ, ਸਿੱਧਾ ਮੈਕਸੀਕੋ। ਉਹ ਕਹਿੰਦਾ ਹੱਲ ਇੱਕੋ ਹੀ ਹੈ ਵੀ ਜਾਣਾ ਮੈਕਸੀਕੋ ਟੱਪ ਕੇ ਹੀ ਪੈਣਾ ਤੁਹਾਨੂੰ, ਵੀ ਫੇਰ ਐਂ ਕਰ ਸਿੱਧੀ ਫਲਾਈਟ ਮੈਕਸੀਕੋ ਦੀ ਕਰਾ ਦਿੰਦੇ ਆ ਵੀ ਉਹਦੇ ਲਈ 40 ਲੱਖ ਲੱਗਣਗੇ। ਠੀਕ ਹੈ ਜੀ, ਦੇ ਦਾਂਗੇ ਤੁਹਾਨੂੰ 40 ਲੱਖ ਰੁਪਈਆ। ਘਰ ਦੇ ਸਲਾਹ ਕਰਦੇ ਆ ਕੀ ਕਰੀਏ, ਪੈਸੇ ਤਾਂ ਹੈ ਨਹੀਂ, ਕਿੱਥੋਂ ਪੈਸਾ ਲੈ ਕੇ ਆਈਏ, ਚਲੋ ਘਰ ਪਿਆ ਆਹ ਵੇਚ ਦਿੰਦੇ ਆ, ਜ਼ਮੀਨ ਹੈਗੀ ਆਹ ਵੇਚ ਦਿੰਦੇ ਆ। ਤੁਸੀਂ ਸਾਰਿਆਂ ਨੇ ਬੈਠ ਕੇ ਪਹਿਲਾਂ ਪਲਾਨ ਕਰਿਆ ਵੀ 30-35 ਲੱਖ ਰੁਪਈਆ ਦੇਣਾ ਕਿੱਥੋਂ ਹੈ ਏਜੰਟ ਨੂੰ। ਏਜੰਟ ਨੇ ਨਹੀਂ ਕਿਹਾ ਸੀਗਾ ਵੀ ਮੈਨੂੰ ਕਿੱਥੋਂ ਲੈ ਕੇ ਆਓ ਪੈਸੇ।
ਹੂੰ
ਤੁਸੀਂ ਖੁਦ ਉਹਨੂੰ ਰਿਸ਼ਵਤ ਦੇ ਰਹੇ ਹੋ ਵੀ ਮੈਂ ਇਲੀਗਲ ਤਰੀਕੇ ਨਾਲ ਬਾਹਰ ਜਾਣਾ ਹੈ, ਮੈਂ ਇੰਨੇ ਪੈਸੇ ਤੈਨੂੰ ਦਊਂਗਾ, ਤੂੰ ਮੈਨੂੰ ਇਸ ਮੁਲਕ ਚੋਂ ਬਾਹਰ ਕੱਢ ਦੇ।
ਤੇ ਅਸੀਂ ਕੀ ਕਿਹਾ? ਇਲੀਗਲ ਤਰੀਕੇ ਨਾਲ ਬਾਹਰ ਜਾਣਾ, ਲੀਗਲ ਤਰੀਕੇ ਨਾਲ ਨਹੀਂ। ਜਦੋਂ ਤੁਸੀਂ ਇੱਕ ਕੰਮ ਇਲੀਗਲ ਕਰ ਹੀ ਰਹੇ ਹੋ, ਉਹਦੇ ਵਰਸ ਪਾਰਟ ਨੂੰ ਇਹ ਵੇਖੋ ਵੀ ਜਦੋਂ ਤੁਸੀਂ ਲੈਂਡ ਕਰਨਾ ਹੈ, ਤੁਹਾਨੂੰ ਸੈੱਲ 'ਚ ਉਹਨਾਂ ਨੇ ਰੱਖਣਾ ਹੈ, ਕਨਫਰਮ ਹੈ, ਸਾਰਿਆਂ ਨੂੰ ਪਤਾ, ਸਾਰੇ ਜਾਂਦੇ ਵੀ ਹੈ, ਪਤਾ ਹੈ।
ਜਾਣੀ ਇਹ ਸਭ ਨੂੰ ਪਤਾ ਹੈ। ਹੁਣ ਜਿਵੇਂ ਮੈਂ ਨਾ ਕੁਝ ਇੱਕ ਇੰਟਰਵਿਊ ਵੇਖ ਰਹੇ ਸੀ, ਹਾਂ,
ਨਹੀਂ, ਇੱਕ ਮਿੰਟ, ਸਾਰਿਆਂ ਨੂੰ ਪਤਾ ਸੈੱਲ 'ਚ ਜਾਣਾ ਹੈ, ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਕੱਢ ਦੇਣਾ ਹੈ, ਫਿਰ ਉੱਥੇ ਸਾਡਾ ਕੇਸ ਚੱਲੂਗਾ, ਅਸੀਂ ਇੰਨੇ ਸਾਲਾਂ 'ਚ ਪੱਕੇ ਹੋ ਜਾਣਾ। ਪਰ ਹੁਣ ਗੇਮ ਪੈ ਗਈ ਪੁੱਠੀ ਟਰੰਪ ਦੇ ਆਉਣ ਤੋਂ ਬਾਅਦ। ਹੁਣ ਜਿਹੜੇ ਬੰਦੇ ਗਏ ਸੀ, ਜਿਵੇਂ ਜਿਵੇਂ ਫੜੇ ਗਏ, ਉਵੇਂ ਉਵੇਂ ਡਿਪੋਰਟ ਹੋ ਰਹੇ ਆ।
ਹੂੰ ਹੂੰ
ਤਾਂ ਹੁਣ 40 ਲੱਖ ਲਾਇਆ ਚੁੱਭਦਾ ਪਿਆ, ਤਾਂ ਹੁਣ ਉਹ ਡਿਪਰੈਸ਼ਨ ਲੱਗਦਾ ਪਿਆ। ਉਹ ਤਾਂ ਕਿੰਨੇ ਸਾਲ ਤੋਂ ਹੀ ਦੁਨੀਆ ਇਲੀਗਲ ਜਾ ਰਹੀ ਹੈ, ਇੰਨੇ ਸਾਲ 'ਚ ਤਾਂ ਰੌਲਾ ਨਹੀਂ ਪਿਆ, ਪਰ ਹੁਣ ਉਹ ਪਾਵਰ ਚ ਆਇਆ ਹੀ ਇਸ ਲਈ ਸੀ। ਉਹ ਕਹਿੰਦਾ ਸਭ ਤੋਂ ਪਹਿਲਾਂ ਮੈਂ ਆਊਟਸਾਈਡਰਸ ਬਾਹਰ ਕੱਢਣੇ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ।
ਹੂੰ
ਉਹਦਾ ਬਿਆਨ ਸੀਗਾ ਇਹ।
They come from Asia. They come from all over the world. They come from the Middle East, Yemen. People are coming in from Yemen. Large numbers of people are coming in from China. And if you look at these people, did you see them? They are physically fit. They're 19 to 25. Almost everyone is a male. I think they're building an army. They have 29,000 people. I think they're building an army. This is not, you know, it's interesting. Did you see them? They all have tents. They all have gas-fired stoves. I mean, this is not like an illegal immigrant. They're building something. They have something in mind. They want to get us from within. We're going to end all of that stuff.
ਫਿਰ ਰਿਸਕ ਵੀ ਅਸੀਂ ਲਿਆ, ਆਪਣੀ ਮਰਜ਼ੀ ਨਾਲ ਲਿਆ, ਅਸੀਂ ਦੂਸਰੇ ਬੰਦੇ ਨੂੰ ਕਿਵੇਂ ਬਲੇਮ ਕਰ ਦਈਏ ਇਸ ਚੀਜ਼ ਲਈ?
ਇੱਕ ਬਲੇਮ ਇੱਕ ਸਭ ਤੋਂ ਵੱਡਾ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਆ ਰਿਹਾ ਕਿ ਸਾਨੂੰ ਧੱਕੇ ਨਾਲ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਸਪੈਸ਼ਲੀ ਧੱਕੇ ਨਾਲ ਬਦਨਾਮ ਕੀਤਾ ਜਾ ਰਿਹਾ ਕਿ ਜਹਾਜ਼ ਜਿਹੜਾ ਉਹ ਦਿੱਲੀ ਵੀ ਉਤਰ ਸਕਦਾ ਸੀ, ਉਸ ਨੂੰ ਅੰਮ੍ਰਿਤਸਰ ਇਹ ਕਹਿ ਕੇ ਦਿਖਾਇਆ ਗਿਆ ਕਿ ਪੰਜਾਬੀ ਜਿਹੜੇ ਨੇ ਉਹ 2 ਨੰਬਰ ਦਾ ਕੰਮ ਕਰਦੇ ਨੇ।
ਦੇਖੋ, ਇਹ ਹੁਣ ਆ ਗਏ ਪੋਲੀਟੀਕਲ ਇਸ਼ੂਜ਼ ਆ ਗਏ। ਹੁਣ ਪੋਲੀਟੀਕਲ ਇਸ਼ੂਜ਼ ਗਵਰਨਮੈਂਟ ਦੇ ਨਾਲ ਰੌਲਾ ਪੈਂਦਾ। ਹੁਣ ਪਿੱਛੇ ਜੇ ਮੈਂ ਇਹਦਾ ਹੋ ਸਕਦਾ ਸਾਨੂੰ ਜਾਣ ਕੇ ਬਦਨਾਮ ਕਰਿਆ ਜਾ ਰਿਹਾ, ਇੰਡੀਅਨ ਗਵਰਨਮੈਂਟ ਦੇ ਨਾਲ ਪਿੱਛੇ ਜਿਹੇ ਅਮਰੀਕਾ ਦੇ ਕਾਫੀ ਡਿਸਪਿਊਟਸ ਰਹੇ ਨੇ ਕਈ ਇਸ਼ੂਜ਼ ਨੂੰ ਲੈ।
ਹੁਣੇ ਹਾਲ ਹੀ ਦੇ ਵਿੱਚ ਵੀ ਟਰੰਪ ਦਾ ਬਿਆਨ ਆਇਆ ਕਿ ਤੁਸੀਂ ਇੰਨੀ ਤੁਹਾਡੇ ਕੋਲ ਇੰਨਾ ਪੈਸਾ, ਇੰਡੀਆ ਕੋਲ ਇੰਨੀ ਐਕਸਾਈਜ਼ ਡਿਊਟੀ ਲਾਉਂਦੇ ਹੋ ਤੁਸੀਂ, ਸਾਨੂੰ ਇੰਨੇ ਪਰਸੈਂਟ ਉਹ ਲੱਗਦੇ ਨੇ।
ਹੂੰ ਹੂੰ
ਇੱਕ ਪਾਸੇ ਇਹ ਦਿਖਾਇਆ ਜਾਂਦਾ ਕਿ ਸਾਡਾ ਬਹੁਤ ਵਧੀਆ ਰਿਲੇਸ਼ਨ ਆ ਅਮਰੀਕਾ ਦੇ ਨਾਲ, ਬਹੁਤ ਸੋਹਣੀ ਬੌਂਡਿੰਗ ਆ, ਸਾਡੀ ਗੱਲਬਾਤ ਸਹੀ ਹੁੰਦੀ ਹੈ, ਸਾਡੀ ਸੁਣੀ ਜਾਂਦੀ ਹੈ।
ਹੂੰ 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 ਹੂੰ
ਦੂਜੇ ਪਾਸੇ ਜਹਾਜ਼ ਤੇ ਜਹਾਜ਼ ਫਟਾਫਟ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਤਰ ਰਹੇ।
ਦੇਖੋ, ਪਾਵਰ, ਉਹ ਪਾਵਰ ਦਿਖਾ ਰਿਹਾ ਆਪਣੀ। ਉਹਨੇ ਇੰਡੀਆ ਨੂੰ ਭੇਜ ਕੇ ਪੂਰੀ ਦੁਨੀਆ 'ਚ ਪਾਵਰ ਇਹ ਦਿਖਾਈ ਹੈ ਵੀ India is the most biggest populated country, ਜਿਹੜਾ ਇੱਕ ਗਰੋਇੰਗ ਇਕਨੋਮੀ ਹੈ, ਵੀ ਮੈਂ ਇੱਕ ਸੈਕਿੰਡ 'ਚ ਤੁਹਾਨੂੰ ਖਤਮ, ਤੁਹਾਡੀ ਵੈਲਿਊ ਜ਼ੀਰੋ ਕਰ ਸਕਦਾ। ਉਹਨੇ ਵੈਲਿਊ ਕਰਕੇ ਜ਼ੀਰੋ ਕਰਕੇ ਦਿਖਾਈ ਹੈ। ਦੇਖੋ, ਪਹਿਲਾਂ ਵੀ ਡਿਪੋਰਟ ਹੁੰਦੇ ਸੀ, ਗੱਲ ਨੂੰ ਸਮਝੋ ਨਜ਼ਾਕਤ ਨੂੰ।
ਹੂੰ
ਦੁਨੀਆ ਪਹਿਲਾਂ ਵੀ ਡਿਪੋਰਟ ਹੁੰਦੀ ਸੀ, ਏਅਰਲਾਈਨਸ ਲੈ ਕੇ ਆਉਂਦੀਆਂ ਸੀਗੀਆਂ, ਉਹਦੇ ਵਿੱਚ ਬਿਠਾ ਕੇ ਭੇਜਿਆ ਜਾਂਦਾ ਟਿਕਟ ਦਵਾ ਕੇ। ਹੁਣ ਆਰਮੀ ਦਾ ਜਹਾਜ਼ ਆਇਆ, ਕਾਰਗੋ ਆਇਆ, ਉਹ ਵੀ ਜਿਹਦੇ ਵਿੱਚ ਬੰਨ ਕੇ ਬਿਠਾ ਕੇ ਭੇਜਿਆ ਗਿਆ ਵੀ I am the most powerful man in the world ਤੇ ਮੈਂ ਕੁਝ ਵੀ ਕਰ ਸਕਦਾ। ਉਹਨੇ ਆਪਣੀ ਪਾਵਰ ਦਿਖਾਈ ਹੈ ਤੇ ਕੋਈ ਕੁਝ ਬੋਲ ਹੀ ਨਹੀਂ ਪਾਇਆ। ਇਹਦਾ ਮਤਲਬ ਪਾਵਰਫੁਲ ਹੈ।
ਤਾਂ ਉਹਨੇ ਪਾਵਰ ਦਿਖਾਈ ਹੈ।
ਕੋਈ ਬਿਆਨ ਨਹੀਂ ਆਇਆ।
ਕੋਈ ਬਿਆਨ ਨਹੀਂ ਆ ਹੀ ਨਹੀਂ ਸਕਦਾ, ਕਿਉਂਕਿ ਤਕੜੇ ਮੂਹਰੇ ਪੰਗਾ ਕੌਣ ਲਊਗਾ? ਤੇ ਟਰੰਪ ਨੇ ਇਹ ਚੀਜ਼ ਸਿੱਧ ਕਰਤੀ, "I'm the most powerful man in the world", ਤੇ ਇਹ ਚੀਜ਼ ਉਹਨੇ ਸ਼ੋਰ ਕਰੀ ਹੈ।
ਭਗਵੰਤ ਮਾਨ ਸਾਹਿਬ ਨੇ ਹੁਣ ਦੂਜੀ ਵਾਰ ਜਦੋਂ ਜਹਾਜ਼ ਉਤਰਿਆ ਤਾਂ ਕਿਹਾ ਕਿ ਕੋਈ ਗੱਲ ਨਹੀਂ, ਏਜੰਟਾਂ ਤੋਂ ਅਸੀਂ ਪੈਸੇ ਦਵਾਉਣ ਦੀ ਕੋਸ਼ਿਸ਼ ਕਰਾਂਗੇ।
ਉਹ ਦੇਖੋ, ਮੈਨੂੰ ਤਾਂ ਇਹੀ ਗੱਲ ਸਮਝ ਨਹੀਂ ਆਉਂਦੀ ਵੀ ਸਾਰੇ ਏਜੰਟਾਂ ਦੇ ਮਗਰ ਪੈ ਗਏ, ਕਿਉਂ ਪਏ? ਤੁਸੀਂ ਦੱਸੋ ਕਿਉਂ ਮਗਰ ਪਏ ਆ? ਏਜੰਟ ਨੇ ਗਲ ਗੁੱਠਾ ਦੇ ਕੇ ਕਿਹਾ ਸੀ ਮੈਨੂੰ 35 45 ਲੱਖ ਲਓ।
ਨਹੀਂ, ਉਹ ਕਹਿ ਦਿੰਦੇ ਨੇ ਜੀ ਤੁਹਾਡਾ ਉੱਥੇ ਲਾ ਦਾਂਗੇ, ਉੱਥੇ ਫਲਾਨਾ ਬੰਦਾ ਖੜਾ ਹੋਊ ਗਾਹਾਂ, ਅਸੀਂ ਲੈ ਚੱਲਾਂਗੇ ਤੁਹਾਨੂੰ।
ਦੇਖੋ, ਮੈਂ ਮੰਨ ਲਈ ਗੱਲ, ਤੁਸੀਂ ਇਲੀਗਲ ਜਾਣਾ ਕਿਉਂ ਚਾਹੁੰਦੇ ਹੋ? ਕਿਉਂ?
ਅਮਰੀਕਾ ਦਾ ਇੱਕ ਪ੍ਰੋਸੈਸ ਸਿੰਪਲ ਜਿਹਾ ਏ ਕਿ ਇੰਟਰਵਿਊ ਦਿਓ, ਤੁਹਾਡੇ ਨਾਲ ਦੀ ਨਾਲ ਪਤਾ ਲੱਗ ਜਾਂਦਾ, ਜਿੱਥੇ ਤੱਕ ਮੇਰੀ ਨੌਲੇਜ ਆ, ਕਿ ਪਾਸਪੋਰਟ ਰੱਖ ਲਿਆ ਤਾਂ ਤੁਹਾਡਾ ਵੀਜ਼ਾ ਆ ਗਿਆ।
ਦੇਖੋ, ਸਿੱਧੀ ਜੀ ਗੱਲ ਹੈ, ਅਮਰੀਕਾ ਦੇ ਇਮੀਗ੍ਰੇਸ਼ਨ ਕਾਊਂਟਰ ਤੇ ਜਦੋਂ ਤੁਸੀਂ ਖੜ ਕੇ ਜਾ ਕੇ, ਤੁਹਾਡੀ ਬਾਡੀ ਲੈਂਗੁਏਜ ਹੀ ਦੱਸ ਦੂ ਵੀ ਇਹ ਬੰਦਾ ਜੈਨੂਇਨ ਹੈ ਜਾਂ ਫਰਾਡ ਹੈ। ਬਾਡੀ ਲੈਂਗੁਏਜ ਹੀ ਦੱਸ ਦਿੰਦੀ ਹੈ। ਹੁਣ ਜਿਹੜੇ ਇੰਨੇ ਐਕਸਪੀਰੀਅੰਸਡ ਆਫੀਸਰਸ ਨੇ, ਉਹ ਬੰਦੇ ਦੀ ਬਾਡੀ ਲੈਂਗੁਏਜ, ਆਈ ਕੰਟੈਕਟ ਤੋਂ ਦੇਖ ਲੈਂਦੇ ਆ ਵੀ ਇਹ ਸਟੋਰੀ ਕ੍ਰੀਏਟ ਕਰ ਰਹੇ ਆ ਜਾਂ ਸਹੀ ਬੰਦਾ ਹੈ। ਹੁਣ 90% ਅੱਜ ਤੱਕ ਦੇਖੋ ਕਿੰਨੇ ਲੋਕ ਦੁਨੀਆ ਤੋਂ, ਇੰਡੀਆ ਚੋਂ ਹੀ ਲਾ ਲਈਏ ਆਪਾਂ, illegal ਇਮੀਗ੍ਰੈਂਟ ਬਣ ਕੇ ਅਮਰੀਕਾ ਪਹੁੰਚੇ ਆ। ਉੱਥੇ ਜਾ ਕੇ ਅਸਾਈਲਮ ਪਾਈ, ਪੱਕੇ ਹੋ ਗਏ, ਅਮਰੀਕਨ ਪਾਸਪੋਰਟ ਮਿਲ ਗਿਆ, ਫਿਰ ਕੀ ਕਹਿੰਦੇ ਆ? ਅਸੀਂ ਅਮਰੀਕਨ ਸਿਟੀਜ਼ਨਸ ਹੋ ਗਏ, ਮਜ਼ਾ ਆ ਗਿਆ, ਅਸੀਂ ਹੁਣ ਅਮਰੀਕਨਸ ਨੇ। ਫਿਰ ਦੂਜਿਆਂ ਨੂੰ ਇਹ ਲੱਗਦਾ ਯਾਰ ਕਿੰਨਾ ਸੌਖਾ ਕੰਮ ਹੈ, 30 ਲੱਖ ਦੇ ਕੇ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਜਾਣੀ ਹੈ, ਸਾਲ ਡੇਢ ਸਾਲ 2 ਸਾਲ ਅਸਾਈਲਮ ਦਾ ਕੇਸ ਚੱਲੂਗਾ, ਪੇਪਰ ਮਿਲ ਜਾਣੇ ਆ, ਟਰੱਕ ਚਲਾਉਣ ਲੱਗ ਜਾਂਗੇ, 10-12 ਹਜ਼ਾਰ ਡਾਲਰ ਮਹੀਨੇ ਦਾ ਉੱਥੋਂ ਬਣਨ ਲੱਗ ਜਾਣਾ, ਬਸ ਫਿਰ ਤਾਂ ਮੌਜਾਂ ਹੀ ਹੋ। ਵੀ ਇਦਾਂ ਹੀ ਰਿਹਾ ਸੀਗਾ, ਇਦਾਂ ਹੀ ਹੋ ਰਿਹਾ ਸੀਗਾ, ਪਰ ਪੁੱਠੀ ਨਹੀਂ, ਉਹ ਤਾਂ ਉਹਨਾਂ ਨੇ ਟਾਈਟ ਕਰਤਾ ਆਪਣਾ ਸਿਸਟਮ।
ਪਰ ਹੁਣ ਗੇਮ ਪੁੱਠੀ ਪੈ ਗਈ।
ਲਾਅ ਤਾਂ ਪਹਿਲਾਂ ਵੀ ਇਹੀ ਸੀਗੇ, ਇਹ ਨਹੀਂ ਲਾਅ ਟਰੰਪ ਨੇ ਹੁਣ ਬਣਾਇਆ ਆਉਂਦੇ ਸਾਰੇ, ਪਹਿਲਾਂ ਵੀ ਸੀਗੇ। ਪਹਿਲਾਂ ਉਹ ਥੋੜਾ ਫਲੈਕਸੀਬਲ ਸੀਗੇ, ਛੱਡੀ ਜਾ ਰਹੇ ਸੀ, ਰਿਲੀਜ਼ ਕਰੀ ਜਾ ਰਹੇ ਸੀ, ਪਰ ਹੁਣ ਨਹੀਂ ਕਰ ਰਹੇ। ਸਭ ਕੁਝ ਪਹਿਲਾਂ ਸੀਗਾ, ਪਰ ਹੁਣ ਸਟ੍ਰਿਕਟ ਹੋ ਗਏ ਉਹ। ਹੁਣ ਸਟ੍ਰਿਕਟ ਹੋ ਗਏ ਤਾਂ ਹੁਣ ਸਾਰੇ ਚੀਕਾਂ ਮਾਰ ਰਹੇ ਨੇ ਵਾਪਸ। ਕਿਉਂ? ਆਪਣੀ ਹੁਣ ਦੇਖੋ, ਮੈਂ ਤੁਹਾਨੂੰ ਇੱਕ ਹੋਰ ਗੱਲ ਸਮਝਾਉਣਾ, ਜਿਹੜੇ ਨਾ ਅਨਸੈਟੀਸਫਾਈਡ ਨੇ, ਉਰੇ ਸੈਟੀਸਫੈਕਸ਼ਨ ਨਹੀਂ ਹੈਗੀ ਲੋਕਾਂ ਨੂੰ ਪੰਜਾਬ ਦੇ ਵਿੱਚ ਵੀ ਇੱਥੇ ਕੁਝ ਨਹੀਂ, ਇੱਥੇ ਬੇਕਾਰ ਹੈ, ਇੱਥੇ ਦਿਸ ਹੈ, ਇੱਥੇ ਦੈਟ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਰਮਾਨ ਆ, ਉਹ ਕਹਿੰਦੇ ਗੌਣ ਕਰੇ ਚੌਹ ਕੁੰਠ ਕਾ ਘੜੀ ਨਾ ਬੈਸਣ ਸੋਏ। ਕਹਿੰਦੇ ਤੂੰ ਸਾਰੀ ਦੁਨੀਆ ਦਾ ਵੀ ਚੱਕਰ ਲਾ ਲਾ, ਕੋਈ ਆਸਟ੍ਰੇਲੀਆ ਤੋਂ ਅਮਰੀਕਾ ਜਾਈ ਜਾਂਦਾ, ਕੋਈ ਇੰਗਲੈਂਡ ਤੋਂ ਅਮਰੀਕਾ ਜਾਈ ਜਾਂਦਾ, ਕੋਈ ਕੈਨੇਡਾ ਤੋਂ ਅਮਰੀਕਾ ਜਾਣ ਨੂੰ ਫਿਰਦਾ, ਕੋਈ ਅਮਰੀਕਾ ਤੋਂ ਇੰਗਲੈਂਡ ਨੂੰ ਆਉਣ ਨੂੰ ਫਿਰਦਾ। ਮਹਾਰਾਜ ਕਹਿੰਦੇ ਸਾਰੀ ਧਰਤੀ ਤੇ ਭਾਵੇਂ ਤੂੰ ਗੇੜੇ ਕੱਢੀ ਜਾ, ਘੜੀ ਨਾ ਬੈਸਣ ਸੋਏ, ਟਿਕ ਕੇ ਦੋ ਘੜੀ ਕਿਤੇ ਨਹੀਂ ਬੈਠਿਆ। ਚਿੱਤ ਆਵੈ ਉਸ ਪਾਰ ਬ੍ਰਹਮ ਤਨ ਮਨ ਨਿਰਮਲ ਹੋਏ। ਚਿੱਤ ਆਵੈ ਉਸ ਪਾਰ ਬ੍ਰਹਮ ਦਾ ਮਤਲਬ ਹੈ ਜਦੋਂ ਤੈਨੂੰ ਬਹਿ ਕੇ ਦੋ ਘੜੀ ਪ੍ਰਮਾਤਮਾ ਦੀ ਯਾਦ ਆਈ, ਤੂੰ ਉਹਦੇ ਵਾਚ ਕੀਤਾ ਵੀ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਰਹਿ ਕੇ ਮੈਨੂੰ ਕੀ ਕੁਝ ਕਰ ਸਕਦਾ ਮੈਂ। ਕਹਿੰਦੇ ਫੇਰ ਜਾ ਕੇ ਤੇਰਾ ਮਨ ਤੇ ਤਨ ਸਰੀਰ ਸ਼ਾਂਤ ਹੋਣਾ, ਜਿਹਨੂੰ ਮੈਂਟਲ ਪੀਸ ਕਹਿੰਦੇ ਆ।
ਇਹ ਦੌੜ ਤਾਂ ਕਦੇ ਮੁੱਕਣੀ ਹੀ ਨਹੀਂ, ਆਖਰੀ ਸਾਹ ਤੱਕ ਨਹੀਂ ਮੁੱਕਣੀ ਹੈਗੀ। ਇਹਦਾ ਮਤਲਬ ਜੇ ਤੁਸੀਂ ਇੰਡੀਆ 'ਚ ਵੀ ਬੈਠੇ ਹੋ ਤਾਂ ਵੀ ਸ਼ਾਂਤੀ 'ਚ ਰਹਿ ਸਕਦੇ ਹੋ, ਵਧੀਆ ਲਾਈਫ ਸਟਾਈਲ ਜੀ ਸਕਦੇ ਹੋ। ਤੁਸੀਂ ਅਮਰੀਕਾ ਜਾ ਕੇ ਹੀ ਉਹ ਲਾਈਫ ਸਟਾਈਲ ਨੂੰ ਗੇਨ ਨਹੀਂ ਕਰ ਸਕਦੇ। ਹੁਣ ਸੁਣੋ, ਡਿਪਰੈਸ਼ਨ ਦੀ ਗੱਲ ਸੁਣੋ, ਜਿਹੜੇ ਇੱਥੋਂ illegal ਇਮੀਗ੍ਰੈਂਟਸ ਹੋ ਕੇ ਜਿਹੜੇ ਅਮਰੀਕਾ ਜਾਂਦੇ ਆ, ਕਿੰਨੇ ਪੇਸ਼ੈਂਟ ਆ ਜਿਹੜੇ ਹੁਣ ਮੇਰੇ ਕੋਲ ਇਸ ਟਾਈਮ ਕਾਉਂਸਲਿੰਗ ਲੈ ਰਹੇ, ਜਿਹੜੇ ਟਰੱਕਿੰਗ ਦਾ ਕੰਮ ਕਰਦੇ ਆ, ਕਿਉਂਕਿ ਜਾਂਦੇ ਸਾਰੇ ਸਾਰੇ ਟਰੱਕ ਦਾ ਹੀ ਚਲਾਉਂਦੇ ਆ, ਤੇ ਉਹਨਾਂ ਨੂੰ ਕਿੰਨਿਆਂ ਨੂੰ ਸੀਜ਼ੋਫਰੇਨੀਆ ਦੀ ਬਿਮਾਰੀ ਲੱਗ ਗਈ। ਸੀਜ਼ੋਫਰੇਨੀਆ ਇੱਕ ਵਹਿਮ ਦੀ ਬਿਮਾਰੀ ਹੈ। ਉਹਨਾਂ ਨੂੰ ਇਹੀ ਡਰ ਸਤਾਈ ਜਾਂਦਾ ਵੀ ਮੇਰੇ ਟਰੱਕ ਨੂੰ ਕੋਈ ਵਾਚ ਕਰਦਾ ਪਿਆ, ਮੇਰੇ ਪਿੱਛੇ ਗੱਡੀਆਂ ਲੱਗੀਆਂ ਨੇ, ਮੈਨੂੰ ਉਹ ਲੇਜ਼ਰ ਮਾਰਦਾ ਪਿਆ ਮੇਰੀ ਅੱਖਾਂ ਦੇ ਵਿੱਚ, ਮੇਰੇ ਟਰੱਕ ਨੂੰ ਵਾਚ ਕਰਦੇ ਪਏ ਆ, ਮੈਨੂੰ ਐਦਾਂ ਹੋ ਰਿਹਾ, ਮੈਨੂੰ ਉਦਾਂ ਹੋ ਰਿਹਾ। ਜਦੋਂ ਅਸੀਂ ਸੈੱਲ ਦੇ ਵਿੱਚ ਰਹਿੰਦੇ ਨਾ, ਉੱਥੇ ਮੈਂਟਲ ਹਰਾਸਮੈਂਟ ਬਹੁਤ ਜ਼ਿਆਦਾ ਹੈ। ਇੱਕ ਤਾਂ ਸਟ੍ਰੈਸ ਬਹੁਤ ਹੁੰਦਾ ਜਿਹੜਾ ਇੱਥੋਂ ਤੇ ਉੱਥੇ ਤੱਕ ਪਹੁੰਚਣ ਦਾ, ਮੈਕਸੀਕੋ ਦਾ ਬਾਰਡਰ ਕ੍ਰਾਸ ਕਰਨਾ ਜਾਂ ਪਨਾਮਾ ਦੇ ਜੰਗਲਾਂ ਚੋਂ ਨਿਕਲਣਾ, ਸਾਰਾ ਕੁਝ ਮੈਂਟਲ ਸਟ੍ਰੈਸ ਦੇ ਕਰਕੇ ਬ੍ਰੇਨ ਦੇ ਕੈਮੀਕਲਸ ਇੰਬੈਲੈਂਸ ਹੋਏ ਨੇ। ਜਦੋਂ ਤੱਕ ਅਮਰੀਕਾ ਪਹੁੰਚਦੇ ਆ, ਉਦੋਂ ਤੱਕ ਬ੍ਰੇਨ ਦੀ ਹਾਲਤ ਇਹ ਹੋ ਜਾਂਦੀ ਹੈ, ਉਹਨੂੰ ਪਤਾ ਨਹੀਂ ਕੀ ਕੁਝ ਫੀਲ ਹੋਣਾ ਸ਼ੁਰੂ ਹੋ ਜਾਂਦਾ ਜਿਹੜਾ ਰਿਐਲਿਟੀ ਤੋਂ ਬਹੁਤ ਪਰੇ ਹੈ। ਕਿੰਨੇ ਵਿਚਾਰੇ ਟਰੱਕਾਂ ਵਾਲੇ ਵੀਰ ਸੀਜ਼ੋਫਰੇਨੀਆ ਦੀ ਬਿਮਾਰੀ ਨਾਲ ਗ੍ਰਸਤ ਨੇ ਅੱਜ।
ਹੁਣ ਜਿਵੇਂ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਇੱਕ ਮੁੰਡਾ ਸੀਗਾ, ਉਹ ਦੱਸ ਰਿਹਾ ਸੀ ਕਿ 15 ਘੰਟੇ ਅਸੀਂ ਇੱਕ ਕੰਟੇਨਰ ਦੇ ਵਿੱਚ ਕੱਟਣਾ ਹੈ ਕਿ ਲੈ ਕੇ ਜਾਣਾ, ਨਾ ਕੰਟੇਨਰ ਰੋਕਣਾ, ਨਾ ਖੜਕੇ ਦੀ ਆਵਾਜ਼ ਆਣੀ ਚਾਹੀਦੀ ਹੈ।
ਹੂੰ
ਜੇ ਖੜਕੇ ਦੀ ਆਵਾਜ਼ ਆਉਂਦੀ ਆ ਤਾਂ ਸਾਨੂੰ ਉਹ ਆ ਕੇ ਕੁੱਟਦੇ ਨੇ।
ਹੂੰ ਹੂੰ
ਜਾਣੀ 21 21 22 22 ਸਾਲ ਦੇ ਮੁੰਡੇ, 25 25 ਸਾਲ ਦੇ ਜਵਾਕ, ਕੋਈ ਆਪਣੀ ਫੈਮਿਲੀ ਨਾਲ ਜਾਂਦਾ ਆ, ਮੈਂ ਵੇਖਦਾ ਹੁੰਦਾ ਵੀਡੀਓ, ਕੋਈ ਆਪਣੇ ਛੋਟੇ ਜਿਹੇ ਬੱਚੇ ਨੂੰ ਨਾਲ ਲੈ ਕੇ ਜਾ ਰਿਹਾ ਆ ਤੇ ਉਹ ਕਹਿੰਦੇ ਕਿ ਸਾਨੂੰ ਕੁੱਟਦੇ ਨੇ ਜੀ ਉਹ 15 ਘੰਟੇ ਇੱਕ ਕੰਟੇਨਰ ਦੇ ਵਿੱਚ ਬਹਿ ਕੇ।
ਬਿਲਕੁਲ ਬਿਲਕੁਲ। ਇੱਕ ਫਿਲਮ ਆਈ ਸੀਗੀ ਗਿੱਪੀ ਗਰੇਵਾਲ ਦੀ, ਮੈਨੂੰ ਲੱਗਦਾ ਸ਼ਾਇਦ ਮੈਕਸੀਕੋ ਚੱਲੀ ਆ ਜਾਂ ਮੈਕਸੀਕੋ ਚੱਲੀ ਹੈ, ਹਾਂ ਐਮੀ ਵਿਰਕ ਦੀ, ਸੌਰੀ ਐਮੀ ਵਿਰਕ ਦੀ।
ਉਹ ਐਮੀ ਵਿਰਕ ਦੀ ਆਈ ਸੀ।
ਤੇ ਉਹਦੇ ਵਿੱਚ ਉਹਨੇ ਕੀ ਦਿਖਾਇਆ ਸੀਗਾ? ਉਹਨੇ ਇਹੀ ਚੀਜ਼ਾਂ ਦਿਖਾਈਆਂ ਸੀਗੀਆਂ ਵੀ ਤੁਸੀਂ ਡੋਂਕੀ ਲਾ ਰਹੇ ਹੋ ਐਦਾਂ। ਉਹ ਤਾਂ ਚਲੋ ਬਹੁਤ ਛੋਟਾ ਜਿਹਾ ਇੱਕ ਕਨਸੈਪਟ ਸ਼ੋਅ ਕਰਿਆ ਸੀ, ਪਰ ਰਿਐਲਿਟੀ ਦੇ ਤੋਂ ਵੀ ਬਹੁਤ ਵਰਸ ਹੋਣੀ ਹੈ। ਆਪਾਂ ਨੂੰ ਤਾਂ ਰਿਐਲਿਟੀ ਬਾਰੇ ਨਹੀਂ ਪਤਾ, ਆਪਾਂ ਉਹਦਾ ਵੀ 100 ਗੁਣਾ ਵੱਧ ਲਾ ਕੇ ਚੱਲੀਏ ਵੀ ਉੱਤੇ ਕੀ ਬੁਰੇ ਹਾਲ ਹੁੰਦੇ ਹੋਣੇ ਆ। ਮੈਂ ਇਸੇ ਲਈ ਕਹਿੰਦਾ ਵੀ ਪੈਸੇ ਵੀ ਦੇ ਕੇ ਇਲੀਗਲ ਵੀ ਜਾਣਾ ਹੈ ਤੇ ਉਹਦੇ ਬਾਵਜੂਦ ਵੀ ਆਪਣੀ ਮਰਜ਼ੀ ਨਾਲ ਅਸੀਂ ਗਏ ਆ, ਆਪਣੀ ਮਰਜ਼ੀ ਨਾਲ ਪੈਸੇ ਦੇ ਰਹੇ ਆ, ਤੇ ਉਹ ਤੋਂ ਬਾਅਦ ਕਸੂਰਵਾਰ ਦੂਜੇ, ਇਹ ਕਿਵੇਂ ਪੋਸੀਬਲ ਹੋ ਸਕਦੀ ਚੀਜ਼ਾਂ ਇਹ?
ਹੂੰ
ਹੁਣ ਦੇਖੋ, ਹੁਣ ਸਾਰੇ ਆਪਣਾ ਆਪਣਾ ਫੇਮ ਲੈਣ ਦੀ ਕੋਸ਼ਿਸ਼ ਕਰ ਰਹੇ ਆ ਵੀ ਮੁੰਡੇ ਉੱਥੋਂ ਡਿਪੋਰਟ ਕਰਤੇ ਜੀ, ਅਸੀਂ ਹੁਣ ਸਰਕਾਰ ਕਹਿੰਦੀ ਇਹਨਾਂ ਨੂੰ ਨੌਕਰੀਆਂ ਦੇਵਾਂਗੇ, ਇਹਨਾਂ ਨੂੰ ਆਹ ਕਰਾਂਗੇ। ਇਹ ਮਤਲਬ ਕਿ ਇਹ ਕਿੱਦਾਂ ਹੋ ਗਿਆ ਚੀਜ਼ਾਂ, ਮੈਨੂੰ ਸਮਝ ਨਹੀਂ ਆ ਰਿਹਾ। ਇਹਨੂੰ ਪੋਸੀਬਲ ਕਿਵੇਂ ਕਰੀਏ ਆਪਾਂ ਵੀ ਤੁਸੀਂ ਇੱਥੋਂ 40 ਲੱਖ ਲਾ ਕੇ ਬਾਹਰ ਜਾ ਰਹੇ ਹੋ, ਤੁਸੀਂ ਉੱਥੋਂ ਵਾਪਸ ਡਿਪੋਰਟ ਹੋ ਰਹੇ ਹੋ।
ਹੂੰ
ਹੁਣ ਲਾਈਮ ਲਾਈਟ ਲੈਣ ਲਈ ਸਰਕਾਰਾਂ ਸਪੋਰਟ ਕਰ ਰਹੀਆਂ, ਤੁਸੀਂ ਪਹਿਲਾਂ ਹੀ ਇਦਾਂ ਦਾ ਸਿਸਟਮ ਜਨਰੇਟ ਕਿਉਂ ਨਹੀਂ ਕਰਿਆ? ਇੰਨਾ ਇਸ ਸਟੇਟ ਨੂੰ ਸੇਫ ਤੇ ਸਿਕਿਉਰ ਕਿਉਂ ਨਹੀਂ ਬਣਾਇਆ ਵੀ ਉਰੇ ਹਰ ਕੋਈ ਇਨਵੈਸਟਮੈਂਟ ਕਰਕੇ ਇਸ ਸਟੇਟ ਨੂੰ ਹੋਰ ਗਰੋ ਕਰਨ ਦੇ ਵਿੱਚ ਹੈਲਪ ਆਊਟ ਕਰ ਸਕੇ?
ਤੁਹਾਨੂੰ ਇਹ ਨਹੀਂ ਲੱਗਦਾ ਕਿ ਪੰਜਾਬੀ ਗਾਣਿਆਂ ਨੇ ਇਹ ਨੌਜਵਾਨਾਂ ਦੇ ਵਿੱਚ ਇਹ ਚੀਜ਼ ਦਿਮਾਗ ਦੇ ਵਿੱਚ ਘੜਤੀ ਹੈ ਕਿ ਬਾਜੀ ਬਾ ਅਮਰੀਕਾ ਜਾਣਾ,
ਹੁਣ ਤੁਸੀਂ ਗਾਣਿਆਂ ਦਾ ਬਹੁਤ ਇੰਪੈਕਟ ਪੈਂਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਪਰ ਗਾਣੇ ਵੀ ਉਦੋਂ ਬਣੇ ਨੇ ਜਦੋਂ ਇਹ ਚੀਜ਼ਾਂ ਰਿਐਲਿਟੀ ਦੇ ਵਿੱਚ ਲੋਕਾਂ ਦੇ ਸਾਹਮਣੇ ਆਉਣ ਲੱਗੇ, ਮੈਕਸੀਕੋ ਦੇ ਬਾਰਡਰ ਟੱਪੇ ਜਾ ਰਹੇ ਨੇ, ਫਿਰ ਉਹ ਤੋਂ ਬਾਅਦ ਚੀਜ਼ਾਂ ਆ ਗਈਆਂ ਇਹ।
ਉਸ ਤੋਂ ਬਾਅਦ ਗਾਣੇ ਬਣੇ?
ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਕਰਦਾ, ਨੂਰ ਮਹਿਲ ਦੇ ਲਾਗੇ ਅਸੀਂ ਨਾ, ਮੈਂ ਤੇ ਮੇਰਾ ਅਸਿਸਟੈਂਟ ਇੱਕ ਵਾਰੀ ਕਿਸੇ ਦੀ ਕਾਉਂਸਲਿੰਗ ਕਰਨ ਗਏ, ਉੱਥੇ ਐਮਰਜੈਂਸੀ ਕੇਸ ਸੀਗਾ, ਕਾਉਂਸਲਿੰਗ ਕਰਨ ਗਏ ਉਹ ਪਿੰਡ ਦੇ ਵਿੱਚ।
ਹੂੰ
ਉਹ ਪਿੰਡ ਦੇ ਘਰ ਦਾ ਬੰਦਾ ਸਾਨੂੰ ਦੱਸਦਾ, ਕਹਿੰਦੇ ਸਾਡੇ ਪਿੰਡ ਚੋਂ 10 ਜਾਣੇ ਅਮਰੀਕਾ ਗਏ ਆ ਡੋਂਕੀ ਲਾ ਕੇ, 35-35 ਲੱਖ ਰੁਪਇਆ ਲੱਗਿਆ। ਹੁਣ ਇਹਦਾ ਮਤਲਬ ਜਦੋਂ ਪਹਿਲਾ ਬੰਦਾ ਗਿਆ ਹੋਣਾ 35 ਲੱਖ ਲਾ ਕੇ, ਉਹ ਕਹਿੰਦਾ ਉਹਨਾਂ ਦਾ ਕੰਮ ਹੀ ਬੜਾ ਸੌਖਾ ਹੈ। ਉਹ ਕਹਿੰਦਾ ਫਲਾਣੇ ਏਜੰਟ ਨੂੰ ਪੈਸੇ ਦੇ, ਉਹ ਤੇਰਾ ਕੰਮ ਬਣਾ ਦੂਗਾ, ਸਿੱਧਾ ਤੂੰ ਅਮਰੀਕਾ ਪਹੁੰਚ ਜਾਏਗਾ। ਉਹ ਗਿਆ, ਉਹ ਵੀ ਪਹੁੰਚ ਗਿਆ, ਤੀਜਾ ਗਿਆ, ਉਹ ਵੀ ਪਹੁੰਚ ਗਿਆ। 7 ਬੰਦੇ, 10 ਬੰਦੇ ਉਸ ਪਿੰਡ ਚੋਂ 35 ਲੱਖ ਲਾ ਕੇ ਅਮਰੀਕਾ ਪਹੁੰਚ ਗਏ। ਹੁਣ ਉਹਨਾਂ 'ਚ ਤਾਂ ਕੋਈ ਡਿਪੋਰਟ ਨਹੀਂ ਹੋਇਆ। ਹੁਣ ਇੱਥੋਂ ਦਾ ਹਜ਼ਾਰਾਂ ਯੂਥ ਬਾਹਰ ਅਮਰੀਕਾ ਦੇ ਵਿੱਚ ਇਸ ਟਾਈਮ ਡੋਂਕੀ ਲਾ ਕੇ ਬੈਠਾ, ਜੋ ਸੈਟਲ ਡਾਊਨ ਹੋ ਚੁੱਕਿਆ ਪਿਛਲੇ ਸਮਿਆਂ ਦੇ ਵਿੱਚ ਉਹ ਗਿਆ ਹੋਇਆ, ਉਹਨਾਂ ਦੀ ਤਾਂ ਕਦੇ ਗੱਲ ਨਹੀਂ ਪਈ ਹੈਗੀ। ਹੁਣ ਕਿਉਂ ਰੌਲਾ ਪੈ ਗਿਆ? ਕਿਉਂਕਿ ਹੁਣ ਸਰਕਾਰ ਨੇ ਟਾਈਮ ਟਾਈਟ ਕਰਤਾ, ਹੋਰ ਕੁਝ ਨਹੀਂ ਰੌਲਾ ਹੈਗਾ। ਤੇ ਇਹ ਤਾਂ ਹੋਣਾ ਹੀ ਸੀਗਾ।
ਫਿਰ ਸਰ ਜਿਹੜੇ ਹੁਣ ਡਿਪਰੈਸ਼ਨ ਦੇ ਵਿੱਚ ਨੇ ਉਹਨਾਂ ਦਾ ਕੀ
ਦੇਖੋ, ਡਿਪਰੈਸ਼ਨ 'ਚ ਤੁਸੀਂ ਕਿਉਂ ਜਾ ਰਹੇ ਹੋ? ਤੁਸੀਂ ਇੱਕ ਚੀਜ਼ ਨੂੰ ਐਕਸੈਪਟ ਕਰੋ, ਅਸੀਂ 35 ਲੱਖ ਲਾਇਆ, ਅਸੀਂ ਸਾਰਿਆਂ ਫੈਮਿਲੀ ਮੈਂਬਰਸ ਨੇ ਡਿਸੀਜਨ ਲਿਆ ਸੀਗਾ ਪੈਸੇ ਲਾ ਕੇ ਬਾਹਰ ਜਾਵਾਂਗੇ, ਇੰਨੇ ਡਾਲਰ ਮਹੀਨੇ ਦੇ ਬਣਨੇ ਹੀ ਬਣਨੇ ਆ। ਤੁਸੀਂ ਪਹਿਲਾਂ ਇੱਕ ਪਾਸੇ ਦੀ ਪਲੈਨਿੰਗ ਕਰੀ ਸੀ, ਉਹ ਪਲਾਨ ਜਦੋਂ ਫੇਲ ਹੋ ਗਿਆ, ਆਬਵੀਅਸਲੀ ਪਤਾ ਹੀ ਸੀ ਵੀ ਇਲੀਗਲ ਪਲਾਨ ਹੈ ਸਾਰਾ ਇਹ। ਜਦੋਂ ਇਹ ਪਲਾਨ ਫੇਲ ਹੋ ਗਿਆ ਤਾਂ ਤੁਸੀਂ ਬੈਕਅਪ ਪਲਾਨ ਤੁਹਾਡੇ ਕੋਲ ਕੀ ਹੈ? ਇਹੀ ਹੋਣਾ ਚਾਹੀਦਾ ਸੀਗਾ ਵੀ ਜੇ ਵਾਪਸ ਆ ਗਏ ਤਾਂ ਉਹਤੋਂ ਬਾਅਦ ਆਪਾਂ ਕੀ ਕਰਾਂਗੇ, ਜੇ ਉੱਥੇ ਡਿਪੋਰਟ ਕਰ ਦਿੱਤਾ ਗਿਆ ਫਿਰ ਅਸੀਂ ਕੀ ਕਰਾਂਗੇ। ਉਹਦੇ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ ਸੀਗਾ, ਕਿਉਂਕਿ ਹਰ ਕਿਸੇ ਨੂੰ ਡਾਲਰ ਦਿਖਦੇ ਸੀ ਬਾਹਰ ਅਮਰੀਕਾ ਦੇ ਬਣਦੇ ਵੀ ਇੰਨੇ ਡਾਲਰ ਤਾਂ ਮਹੀਨੇ ਦੇ ਬਣ ਹੀ ਜਾਣੇ ਆ, ਕੀ ਫਰਕ ਪੈਂਦਾ। ਕਿਉਂਕਿ ਦੁਨੀਆ ਚੱਲੀ ਇਸ ਤਰੀਕੇ ਨਾਲ ਇੰਨੀ ਗਈ, ਕਿਸੇ ਨੇ ਸੋਚਿਆ ਹੀ ਨਹੀਂ ਸੀ ਵੀ ਡਿਪੋਰਟ ਵੀ ਹੋ ਜਾਵਾਂਗੇ ਅਸੀਂ। ਹੁਣ ਡਿਪਰੈਸ਼ਨ 'ਚ ਜਾਣ ਨਾਲ ਰਾਜੇ ਕੁਛ ਨਹੀਂ ਹੋਣਾ ਹੈਗਾ। ਤੁਸੀਂ ਕੀ ਕਰੋ, ਜਿੱਥੇ ਜਿਹੜੇ ਹਾਲਾਤਾਂ 'ਚ ਹੈਗੇ ਉੱਥੋਂ ਹੀ ਦੁਬਾਰਾ ਰੀਸਟਾਰਟ ਕਰਨ ਦੀ ਕੋਸ਼ਿਸ਼ ਕਰੋ। ਜਿਹੜਾ ਪੈਸਾ ਲੱਗਿਆ ਉਹ ਤਾਂ ਲੱਗ ਚੁੱਕਿਆ, ਉਹ ਤਾਂ ਜਾ ਚੁੱਕਿਆ। ਪਰ ਇੱਕ ਗੱਲ ਯਾਦ ਰੱਖਿਓ, ਗੁਰੂ ਸਾਹਿਬ ਨੇ ਇੱਕ ਗੱਲ ਹੋਰ ਮੋਟੀਵੇਸ਼ਨਲ ਆਪਾਂ ਨੂੰ ਕੋਟ ਸਮਝਾਇਆ ਗੁਰਬਾਣੀ 'ਚ ਦੇ ਕੇ, ਉਹ ਕਹਿੰਦੇ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਉਹ ਕਹਿੰਦੇ ਜੇ ਹਾਲਾਤ ਬਹੁਤ ਖਰਾਬ ਵੀ ਹੋ ਜਾਣ, ਕਹਿੰਦੇ ਸਮਝਦਾਰੀ ਵਰੋ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰਨਾ। ਸਵਾਰਨਾ ਮੀਨ ਜੇ ਕੋਈ ਵਿਗੜ ਗਿਆ ਸਵਾਰਨਾ ਫਿਰ ਉਹਨੂੰ। ਹੁਣ ਸਵਾਰਨਾ ਕਿਵੇਂ? ਪਹਿਲਾਂ ਤਾਂ ਮੈਂਟਲ ਲੈਵਲ ਤੇ ਆਪਣੇ ਆਪ ਨੂੰ ਇੱਕ ਚੀਜ਼ ਐਕਸੈਪਟ ਕਰੋ ਵੀ ਜੇ ਹੁਣ ਇੰਨਾ ਕਰਜ਼ਾ ਸਿਰ ਆ, ਇੰਨਾ ਕੁਝ ਹੋ ਗਿਆ, ਹੁਣ ਮੈਂ ਚਾਹੇ ਜ਼ੀਰੋ ਤੋਂ ਸ਼ੁਰੂ ਕਰਾਂ, ਪਰ ਐਟਲੀਸਟ ਕਾਊਂਟਿੰਗ ਜ਼ੀਰੋ ਤੋਂ ਸ਼ੁਰੂ ਕਰੋ, 1 2 3 ਹਜ਼ਾਰ ਤੱਕ ਵੀ ਪਹੁੰਚ ਜਾਂਗੇ। ਜ਼ੀਰੋ ਦਾ ਮਤਲਬ ਹੈ ਥੋੜੀ ਮਿਹਨਤ ਤੋਂ ਸ਼ੁਰੂ ਕਰੋ, ਆਪਣੇ ਘਰ ਦਾ ਖਰਚੇ ਤੋਂ ਕੰਮ ਸ਼ੁਰੂ ਕਰੋ, ਇਨਕਮ ਸੋਰਸ ਸ਼ੁਰੂ ਕਰੋ, ਅੱਗੇ ਅੱਗੇ ਪਲੈਨਿੰਗਸ ਆਟੋਮੈਟਿਕਲੀ ਥੋੜਾ ਰਸਤਾ ਬਣਦਾ ਜਾਊਗਾ।
ਹੁੰਦੀਆਂ ਰਹਿਣਗੀਆਂ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ।
Thank you so much, thank you so much.
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ, ਦੇਖੋ ਸਾਡੀ ਹਮਦਰਦੀ ਆ ਉਹਨਾਂ ਬੱਚਿਆਂ ਦੇ ਨਾਲ, ਉਹਨਾਂ ਮੁੰਡਿਆਂ ਦੇ ਨਾਲ, ਕੁੜੀਆਂ ਦੇ ਨਾਲ, ਪਰਿਵਾਰ ਦੇ ਨਾਲ। ਇੱਕ ਚੀਜ਼ ਦਿਮਾਗ ਦੇ ਵਿੱਚ ਯਾਦ ਰੱਖਿਓ, ਸਮਾਂ ਨਿਕਲ ਜੂਗਾ, ਸਾਰਾ ਕੁਝ ਹੋ ਜੂਗਾ, ਜੇ ਜ਼ਿੰਦਗੀ ਗਵਾ ਲਓਗੇ ਕੁਝ ਮੁੜ ਕੇ ਨਹੀਂ ਆਉਣਾ। ਪਿੱਛੇ ਹੋਰ ਰੋਣੇ ਧੋਣੇ, ਹੋਰ ਔਕੜਾਂ, ਹੋਰ ਤੁਹਾਡੇ ਮਾਪੇ, ਤੁਸੀਂ ਆਪ, ਕੀ ਪਤਾ ਕਿ ਅੱਗੇ ਜਾ ਕੇ ਕੀ ਹੋਊਗਾ ਤੁਹਾਨੂੰ। ਬਿਲਕੁਲ ਮੈਂ ਇਹੀ ਗੱਲ ਕਹੂੰਗਾ ਕਿ ਦੇਖੋ ਸਰ, ਇਸ ਚੀਜ਼ ਨੂੰ ਹਮੇਸ਼ਾ ਯਾਦ ਰੱਖਿਓ ਕਿ ਹੌਸਲੇ ਨਾਲ ਹੀ ਜੰਗ ਜਿੱਤੀ ਹੁੰਦੀ ਹੈ, ਹੌਸਲੇ ਨਾਲ ਹੀ ਜ਼ਿੰਦਗੀ ਬਣਦੀ ਹੈ। ਹੁਣ ਤੁਸੀਂ ਹੌਸਲਾ ਕੱਢ ਕੇ ਪਹਿਲਾਂ ਵੀ ਅਮਰੀਕਾ ਗਏ ਸੀ, ਉੱਥੇ ਪੈਸਾ ਕੱਢਿਆ ਆ, ਹੌਸਲੇ ਨਾਲ ਹੀ ਕੱਢਿਆ ਆ ਉਹ, ਤੇ ਹੁਣ ਵੀ ਜਿਹੜਾ ਆ ਉਹ ਹੁਣ ਹੌਸਲੇ ਨਾਲ ਪੈਸਾ ਕਮਾ ਲਓ, ਇਹੀ ਚੀਜ਼ ਹੈ। ਨਾ ਮੈਂ ਕੋਈ ਐਸੀ ਕੁਰਸੀ ਤੇ ਨਹੀਂ ਬੈਠਾ ਕਿ ਜਿੱਥੇ ਬਹਿ ਕੇ ਮੈਂ ਤੁਹਾਨੂੰ ਬਹੁਤ ਜ਼ਿਆਦਾ ਗਿਆਨ ਦੇ ਸਕਾਂ, ਤੇ ਨਾ ਮੈਂ ਐਡਾ ਵੱਡਾ ਆ, ਪਰ ਤੁਸੀਂ ਖੁਦ ਬਹੁਤ ਸਮਝਦਾਰ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇ ਦਿਓ ਧੰਨਵਾਦ।
ਪੜ੍ਹਾਈ ਲਿਖਾਈ ਦਾ।